मनिंदर सिंह को साइबर क्राइम पुलिस स्टेशन फतेहगढ़ साहब से 30 लाख रुपए की ठगी करने के आरोप में सेंट्रल जेल अंबाला से प्रोडक्शन वारंट पर साहब अदालत में पेश करने के बाद हिरासत में ले लिया गया जिससे पूछताछ के बाद और दो लोग नवीन शर्मा और अनिल को प्रोडक्शन वारंट पर लाया गया जिन्हें तीन दिन की पुलिस हिरासत में भेज दिया गया साथ ही उन्होंने बताया कि इन आरोपियों के खिलाफ पहले भी मामले दर्ज किए जा चुके हैं इंस्पेक्टर ने बताया की आरोपी ਅਨਿਲ ਕੇ ਪਾਸੇ ਪਾਸਬੁੱਕ ਬਰਾਮਦ ਕਰ ਲਈ ਗਈ ਹੈ ਆਗੇ ਐਸਐਚਓ ਮਨੀਂਦਰ ਸਿੰਘ ਨੇ ਮੀਡੀਆ ਸੇ ਕੀ ਕਿਹਾ ਸੁਨੇ ਸਾਹਿਬ ਮਾਰਕਰ ਕੀ ਇਸ ਨਿਊਜ਼ ਮੇ ਸਾਈਬਰ ਕ੍ਰਾਈਮ ਫੋਰੇਸ ਆਫ ਵਿਕੇ ਐਫਆਰ ਨੰਬਰ 5 ਮਿਤੀ 10 4 25 ਜੋ ਕਿ ਕੰਪਲੇਨੈਂਟ ਹਰਪਾਲ ਸਿੰਘ ਨਾਲ ਡਿਜੀਟਲ ਅਰੈਸਟ ਦਾ ਦਾਵਾ ਦੇ ਕੇ ਜੋ 30 ਲੱਖ ਦਾ ਫਰਾਡ ਹੋਇਆ ਸੀਗਾ ਉਹਦੇ ਸਬੰਧ ਚ ਰਜਿਸਟਰ ਹੋਇਆ ਸੀਗਾ ਜਿਦੇ ਵਿੱਚ ਅਸੀਂ ਪਹਿਲਾਂ ਹੀ ਮਨੀਂਦਰ ਸਿੰਘ ਜੋ ਕਿ ਵੈਸਟ ਦਿੱਲੀ ਦਾ ਉਹਨੂੰ ਅਰੈਸਟ ਕੀਤਾ ਸੀਗਾ ਤੇ ਉਹਦੇ ਅਸੀਂ ਫਰਦਰ ਇਨਵੈਸਟੀਗੇਸ਼ਨ ਤੇ ਫਾਈਨੈਂਸ਼ੀਅਲ ਤੇ ਟੈਕਨੀਕਲ ਇਨਵੈਸਟੀਗੇਸ਼ਨ ਤੇ ਉਹਦੀ ਪੁੱਛਗਿੱਛ ਤੋਂ ਬਾਅਦ ਅਸੀਂ ਦੋ ਬੰਦੇ ਹੋਰ ਨਾਮਿਨੇਟ ਕੀਤੇ ਆ ਜੋ ਕਿ ਅਸੀਂ ਪ੍ਰੋਡਕਸ਼ਨ ਵੰਟ ਤੇ ਬਾਲਾਜੀਨ ਤੋਂ ਲੈ ਕੇ ਆਏ ਸੀਗੇ ਜਿਨ੍ਹਾਂ ਦਾ ਨਾਮ ਸੀਗੇ ਨਵੀਨ ਸ਼ਰਮਾ ਅਤੇ ਅਨਿਲ ਤੇ ਅਸੀਂ ਜਿਹੜੇ ਦੋਨਾਂ ਦੇ ਪ੍ਰੋਡਕਸ਼ਨ ਤੇ ਲੈ ਕੇ 3 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਲਿੱਤਾ ਸੀਗਾ ਜਿਹਦੇ ਵਿੱਚ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਹੈ ਹਾਂਜੀ ਇਹਨਾਂ ਦੇ ਕੀ ਇਨਵੋਲਵਮੈਂਟ ਸੀਗੇ ਹਾਂਜੀ ਜੋ ਅਨਿਲ ਸੀਗਾ ਉਹ ਜਿਹੜਾ ਮਨੀਂਦਰ ਸਿੰਘ ਦਾ ਖਾਤਾ ਖਲਾਇਆ ਸੀਗਾ ਉਹ ਨਵੀਨ ਨੇ ਖਲਾਇਆ ਸੀਗਾ ਤੇ ਅਨਿਲ ਜਿਹੜਾ ਸੀਗਾ ਉਹ ਖਾਤੇ ਦੇ ਵਿੱਚੋਂ ਜਿਹੜਾ ਪੈਸਾ ਵਿਡਰਾਅਲ ਸੀ ਫਰਾਡੂਲੈਂਟ ਉਹਦੇ ਵਿੱਚ ਹੈਲਪ ਕਰਦਾ ਸੀਗਾ ਮੈਨੂੰ ਫਰਾਡਰ ਮੈਨ ਨੂੰ ਕਡਾਉਂ ਲਈ ਇਹ ਕਿੰਨੇ ਕੋ ਬੰਦੇ ਇਹਨਾਂ ਦੇ ਚਲੇ ਇਸ ਕੇਸ ਵਿੱਚ ਹਜੇ ਤੱਕ ਜਿਹੜੇ ਹੈਗੇ ਆ ਪੰਜ ਬੰਦੇ ਜਿਹੜੇ ਹੈਗੇ ਅਸੀਂ ਨਾਮਿਨੇਟ ਕਰ ਚੁੱਕੀ ਆ ਬਾਕੀ ਜਿਹੜੀ ਹੈਗੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ ਹੋਰ ਜਿਹੜੇ ਅੱਗੇ ਜਿਹੜੇ ਹੈਗੇ ਲੀਡਸ ਸਾਨੂੰ ਮਿਲੀਆਂ ਹੋਇਤ ਅਸੀਂ ਹੋਰ ਵੀ ਜਿਹੜੇ ਹੈਗੇ ਅਕਿਊਜ਼ ਜਿਹੜੇ ਆ ਉਹਦੇ ਵਿੱਚ ਨਾਮਿਨੇਟ ਕਰਾਂਗੇ ਜਿਹੜੇ ਗ੍ਰਿਫਟਰ ਕਿਤਨੇ ਉਹਨਾਂ ਦਾ ਕੋਈ ਹਾਂਜੀ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਨਵੀਨ ਸ਼ਰਮਾ ਜਿਹੜਾ ਹੈਗਾ ਉਹਦੇ ਤੇ ਵੀ ਇੱਕ ਪਹਿਲਾ ਜਿਹੜਾ ਮੁਕਦਮਾ ਦਰਜ ਹੈਗਾ ਜੋ ਕਿ ਅੰਮਾਲਾ ਜੇਹ ਦੇ ਵਿੱਚ ਪਹਿਲੇ ਹੀ ਸੀਗਾ ਅੰਮਾਲਾ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਹੋਇਆ ਹੈ ਸੈਕਿੰਡ ਜਿਹੜਾ ਨਵੀਨ ਸ਼ਰਮਾ ਹੈਗਾ ਅਨਿਲ ਸ਼ਰਮਾ ਸਹੀ ਉਹਦੇ ਤੇ ਜਿਹੜੇ ਦਿੱਲੀ ਪੁਲਿਸ ਅਤੇ ਅੰਮਾਲਾ ਜਿਹੜਾ ਪੁਲਿਸ ਉਹਨਾਂ ਵੱਲੋਂ ਜਿਹੜੇ ਦੋ ਮਾਮਲੇ ਦਰਜ ਰਜਿਸਟਰ ਹੋਤੇ ਨੇ ਕੋਈ ਕਦਰ ਵੀ ਕਰਾਂ ਨੀ ਹਾਂਜੀ ਜਿਹੜਾ ਅਨਿਲ ਹੈਗੇ ਇਹ ਤੋਂ ਅਸੀਂ ਜਿਹੜੀ ਪਾਸ ਬੁੱਕ ਹੈਗੀ ਆ ਜੋ ਕਿ ਮਨਿੰਦਰ ਦੇ ਨਾਮ ਤੇ ਸੀ ਉਹ ਇਹ ਤੋਂ ਅਸੀਂ ਰਿਕਵਰ ਕਰਕੇ ਲੈ ਕੇ ਆਂਦੀ ਆ। ਹਾਂਜੀ ਜੇਕਰ ਕਿਸੇ ਨਾਲ ਵੀ ਠੱਗੀ ਜਾਂ ਉਸ ਨੂੰ ਲੱਗਦਾ ਵੀ ਮੇਰੇ ਨਾਲ ਠੱਗੀ ਵਾਲੀ ਕਾਲ ਆਈ ਹੈ ਕੋਈ ਫਰਾਡ ਕਾਲ ਆਈ ਹੈ ਤਾਂ ਉਸ ਨੂੰ ਚਾਹੀਦਾ ਹੈ ਵੀ ਉਹ ਸਭ ਤੋਂ ਪਹਿਲਾਂ 1930 ਦੇ ਉੱਤੇ ਕਾਲ ਕਰਕੇ ਇੱਕ ਹਾਟਲ ਬਣਾ ਹੋਇਆ ਉਹਦੇ ਵਿੱਚ ਕੰਪਲੇਂਟ ਦਵੇ ਤੇ ਕੰਪਲੇਂਟ ਨਾਲ ਜੋ ਵੀ ਖਾਤੇ ਦੀ ਉਹਦਾ ਟਰਾਂਸਫਰ ਹੋ ਗਿਆ ਫਰਾਡ ਅਮਾਉਂਟ ਉਹ ਨਾਲ ਦੀ ਨਾਲ ਜਿਹੜਾ ਫ੍ਰੀਜ਼ ਹੋ ਜਾਂਦਾ ਜੋ ਕਿ ਬਾਅਦ ਵਿੱਚ ਅਸੀਂ ਰਿਕਵਰ ਕਰਵਾ ਸਕਦੇ ਹਾਂ।